ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਬੀਜੇਪੀ ਦੇ ਹਥਕੰਡੇ, ਜਿਹੜਾ ਕੰਮ ਇਹਨਾਂ ਨੇ ਸਾਰੇ ਹਿੰਦੁਸਤਾਨ 'ਚ ਕਰਿਆ, ਜਾਤਾਂ ਪਾਤਾਂ ਧਰਮਾਂ ਦੇ ਨਾਮ ਤੇ ਵੰਡੀਆਂ ਪਾਉਣ ਦਾ, ਉਹੀ ਇਹਨਾਂ ਨੇ ਹੁਣ ਪੰਜਾਬ 'ਚ ਸ਼ੁਰੂ ਕਰਤਾ। ਪਹਿਲਾਂ ਜਦ ਆਪਣਾ ਸ਼ੰਭੂ ਬੈਰੀਅਰ ਤੇ ਬੈਠੇ ਕਿਸਾਨਾਂ ਬਾਰੇ ਉਦੋਂ ਬੋਲਿਆ ਸੀ ਮੈਂ, ਉਦੋਂ ਲੋਕ ਮੇਰੇ ਨਾਲ ਬਹੁਤ ਖਫਾ ਸੀ, ਕਿਉਂਕਿ ਉਦੋਂ ਉਹ ਗੱਲ ਐਡਵਾਂਸ ਲੱਗਦੀ ਸੀ ਲੋਕਾਂ ਨੂੰ। ਪਰ ਹੁਣ ਆਪਾਂ ਨੂੰ ਦੇਖਣ ਨੂੰ ਮਿਲਿਆ, ਕਿਸਾਨਾਂ ਨੂੰ ਉਹਨਾਂ ਨੇ ਬਦਨਾਮ ਕਰਤਾ। ਜਿਹੜਾ ਵਪਾਰੀ ਵਰਗ ਹੈ, ਉਹ ਤਾਂ ਰੇਲਾਂ ਰੋਕਣ ਤੇ ਕਿਸਾਨਾਂ ਤੇ ਗੁੱਸੇ 'ਚ ਹੈ, ਤੇ ਜਿਹੜੇ ਆਮ ਸਾਰੇ ਪੰਜਾਬੀ, ਉਹ ਰਸਤਾ ਬੰਦ ਹੋਣ ਕਰਕੇ ਇਹ ਤਾਂ ਸੋਚਦੇ ਨਹੀਂ ਵੀ ਰਸਤਾ ਬੰਦ ਤਾਂ ਸਰਕਾਰ ਨੇ ਕਰਿਆ, ਕਿਸਾਨਾਂ ਨੇ ਨਹੀਂ ਕਰਿਆ, ਉਹ ਕਿਸਾਨਾਂ ਤੇ ਖਫਾ ਨੇ। ਇਹ ਦੋਨਾਂ ਨੇ ਜਿਹੜਾ ਨੈਰੇਟਿਵ ਬਣਵਾਇਆ, ਦੇਖੋ, ਬੀਜੇਪੀ ਹੁਣ ਉਹਨੂੰ ਕੈਸ਼ ਕਰਨ ਲਈ ਵਪਾਰੀ ਵਰਗ ਤੇ ਆਪਣੇ ਜਿੰਨੇ ਐਸਸੀ ਭਰਾ ਨੇ, ਉਹਨਾਂ 'ਚ ਵੰਡੀ ਪਾ ਕੇ ਜ਼ਿਮੀਂਦਾਰਾਂ ਤੋਂ ਅੱਡ ਕਰਾਉਣ ਵਾਲੀ ਗੱਲ ਕਰ ਰਹੇ ਨੇ। ਮੈਂ ਆਪ ਸਭ ਦੇ ਅੱਗੇ ਬੇਨਤੀ ਕਰਦਾ, ਇਲੈਕਸ਼ਨਾਂ ਆਉਣੀ ਜਾਣੀ ਚੀਜ਼ ਨੇ, ਆਪਣਾ ਭਾਈਚਾਰਾ ਹੀ ਵੱਡੀ ਚੀਜ਼ ਹੈ। ਏਕਾ ਭਾਈਚਾਰਾ ਬਣਾਈ ਰੱਖੋ, ਇਹ ਲੀਡਰਾਂ ਦੇ ਮਗਰ ਨਾ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।